ये सारा माल हमने इसको दवाया है, ठीक है जी?
हाँ।
अब और तो नहीं खरीदते?
नहीं, एक लेने का है और।
एक और लेने का?
हाँ।
अब गड्डी लोड करोगे शाम को?
हाँ, करेंगे।
ठीक है, फिर हमारी मजूरी देंगे ये। हाँ।
ਕਿੰਨੇ ਹੋ ਗਏ ਨਗ ਸਾਰੇ ਟੋਟਲ? ਕਿੰਨੇ
हाले गिने नहीं असी।
ਠੀਕ ਹੈ ਜੀ, ਧੰਨਵਾਦ ਰਾਜੂ ਤੇਰਾ ਬਹੁਤ ਬਹੁਤ।
कितना हो गया? इक्कीस हो गया। एक और लोगे?
हाँ हाँ
बस ठीक है, चलो।
बच्चे पर्ची लाने।
हैं? अच्छा लेगा, चल देते हैं। तू कालू बकरियां ले भेजा, उसका वहीं थाम धरना पड़ेगा फिर शाम को, कोई ठा ना ले जाए यहाँ से,
चलो ना। हाँ। नहीं नहीं, हम रख देंगे ना उधर शाम को।
तुम्हारे गले पड़ जाएगा।
नहीं नहीं।
हाँ, ਇੱਕ ਆ ਹੈ ਜੀ, ਆ ਦੇਖੋ, ਇਹਦੀ ਭੈਣ ਨੂੰ ਫੜ ਲਿਆ ਕਰੀਏ, ਇਧਰਲੀ ਸਾਈਡ, ਇਧਰਲੀ ਸਾਈਡ ਖੜੀ। ਹਾਂ, ਆ ਇਹਦੀ ਭੈਣ ਹੈ ਜੀ। ਆ ਦੇਖੋ ਜੇ ਦੰਦ ਵੀ ਨਹੀਂ ਤੋੜੇ, ਖੀਰੀਆਂ ਪੱਠਾਂ ਨੇ। ਇਹ ਸੂਪੀ ਸਾਲ ਦੇ ਅੰਦਰ ਅੰਦਰ ਗਿਆਰਾਂ ਮਹੀਨਿਆਂ ਦੇ ਵਿੱਚ। ਇਹ ਆ ਇਹਦੀ ਭੈਣ ਹੈ ਜੀ, ਇਹ ਵੀ ਖੀਰੀ ਹੋਈ ਮੇਰਾ ਖਿਆਲ। ਆ ਦੇਖੋ, ਵਧੀਆ ਕੁਆਲਿਟੀ ਦਾ ਮਾਲ ਹੈ, ਕੋਈ ਮਾੜਾ ਮਾਲ ਨਹੀਂ, ਚੰਗਾ ਵਧੀਆ ਬਰੀਡ ਹੈ।
ਕੰਨ ਦਿਖਾਈ ਚਾਹੇ ਕੰਨ।
ਹੈਂ, ਕੰਨ ਦੇਖੋ ਕਿੰਨੇ ਕਿੰਨੇ ਚੌੜੇ ਨੇ ਜੀ। ਆਹ ਦੇਖੋ ਦੋਵਾਂ ਦੇ, ਲੈ, ਦੋਵਾਂ ਦੀ ਦਿਖਾ ਦਿੰਦੇ ਆ ਤੁਹਾਨੂੰ। ਫੜੀਓ ਮੁੰਡਿਆ, ਲੈ ਆਹ ਦੇਖੋ ਜੀ, ਖਾਣੇ ਇੱਕੇ ਨਕਸ਼ੇ ਦੀਆਂ। ਇਹਨਾਂ ਨੂੰ ਛੱਡ ਦੇ ਬਈ, ਉਹ ਹੋਰ ਲਿਆ ਫੜ ਕੇ ਦੋ ਥੱਲੇ, ਮੇਰਾ ਤਿੰਨ ਇੱਧਰ ਬੈਠੇ ਨੇ ਉਹਦੇ ਆਹ ਜਦੋਂ ਹੋਰ ਨਹੀਂ ਆ ਉੱਠੇਗਾ। ਹੋਰ ਜਿਹੜਾ ਆਪਣੇ ਇਲਾਕੇ ਚੋਂ ਆਇਆ ਮਾਲ ਆਪਣੇ ਪਿੰਡ ਦਾ ਹੈ, ਸਾਡੇ ਘਰ ਦਾ, ਉਹੀ ਦਿਖਾਵਾਂਗੇ, ਦੂਆ ਕਿਉਂ ਦਿਖਾਵਾਂਗੇ ਦੂਏ ਇਲਾਕੇ ਦਾ ਮਾਲ ਆਪਾਂ? ਇਹ ਆਹ ਦੇਖੋ ਜੀ, ਇਹ ਵੀ ਖੀਰੀ ਹੈ। ਇਹ ਆ ਜਾ ਉਰੇ ਆ ਜਾ।
ਪਰਨੇ ਵਾਲੇ ਬਾਈ, ਓ ਬਾਈ।
ਉਹਦੀ ਜੇਬ ਤੇ ਲਾ ਦੇ।
ਆ ਮੇਰੇ ਬੋਕ ਦੀਆਂ ਪੱਠਾਂ ਨੇ ਤਿੰਨ, ਦੋ ਉਹ ਮੇਰੇ ਸਕੇ ਭਤੀਜੇ ਤੋਂ ਦਵਾਈਆਂ ਨੇ ਦੜਬੇ ਚੋਂ।
चल।
ਇਹ ਤਿੰਨ ਪੱਠਾਂ ਉਹ ਤੋਂ ਦਵਾਈਆਂ ਨੇ ਜੀ ਨਾ ਬੰਦਿਆਂ ਨੂੰ। ਇਹ ਆ ਦੇਖੋ, ਆ ਇੱਕ ਇਹਦੇ ਨਾਲ ਦੀ ਹੋਰ ਹੈ ਸੋਨੂ ਵਾਲੀ, ਉਹ ਪਰਲੀ। ਕੁਆਲਟੀਆਂ ਦੇ ਮੁੱਲ ਲੱਗਦਾ ਪੈਂਹਠ ਹਜ਼ਾਰ ਦੀਆਂ ਤਿੰਨੇ ਆਈਆਂ ਨੇ ਬਾਈ। ਮੇਰੇ ਭਤੀਜੇ ਤੋਂ ਦਵਾਈਆਂ ਨੇ, ਪੈਸੇ ਅੱਜ ਇਹਨਾਂ ਨੇ ਸਾਰੇ ਪਾਤੇ, ਕੱਲ ਨੂੰ ਕਢਾ ਕੇ ਮੈਂ ਹੀ ਦੇਣੇ ਨੇ ਅਗਲਿਆਂ ਨੂੰ। ਠੀਕ ਹੈ ਗੱਲ। ਇੱਕ ਉਹ ਲਿਆ ਇਹਦੇ ਨਾਲ ਦੀ ਬੱਚੀ, ਬੋਕ ਸਾਡੇ ਦੀ ਨੇ ਇਹ, ਇਕੱਠੇ ਹੀ ਰਹਿੰਦੇ ਨੇ ਮੁੰਡੇ। ਹਾਂ, ਤੇ ਇੱਕ ਬੱਕਰੀ ਉਹ ਲਿਆ, ਉਹ ਕਾਲੀ, ਉਹ ਗੱਬਣ, ਛੱਡ ਦੇ ਬਸ। ਹਾਂ ਲਿਆ।
ਆਹ ਦੇਖੋ ਜੀ, ਕਾ ਗੱਬਣ ਬੱਕਰੀ ਵੀ ਸਾਡੇ ਲਈ ਆਈ ਹੈ। ਇਹ ਦੋ ਢਾਈ ਮਹੀਨਿਆਂ ਦੀ ਬੱਕਰੀ ਗੱਬਣ ਹੈ ਜੀ। ਹਾਂ, ਪੂਰੀ ਜਵਾਨ ਹੈ, ਵਧੀਆ ਬੱਕਰੀ ਹੈ। ਹੈ ਹਾਂ ਜੀ, ਹਾਂ ਜੀ। ਆਹ ਬੱਕਰੀ ਅਸੀਂ ਕਿਸੇ ਹੋਰ ਤੋਂ ਦਵਾਈ ਹੈ ਇਹਨਾਂ ਨੂੰ। ਇਹ ਆਈ ਹੈ ਬਾਈ ਹਜ਼ਾਰ ਦੀ, ਝੂਠ ਨਹੀਂ ਬੋਲਦੇ। ਸਾਡੇ ਪਿੰਡੋਂ ਹੀ ਹੋਰ ਤੋਂ ਦਵਾਈ ਹੈ ਬੰਦੇ ਤੋਂ। ਜਿਹੜੀਆਂ ਸਾਡੇ ਲਵੋਂ ਆਈਆਂ ਨੇ ਉਹ ਤੈਨੂੰ ਅਸੀਂ ਦਿਖਾਤੀਆਂ ਭਾਈ। ਮੈਂ ਦਿੱਤੇ ਨੇ ਇਹਨਾਂ ਨੂੰ ਆਪਦੇ ਲਵੋਂ ਚੌਦਾਂ ਜਾਨਵਰ। ਇੱਕ ਪੱਠ ਆ ਦਿੱਤੀ ਹੈ, ਇਹ ਡੱਬੀ ਬੱਕਰੀ ਹੈ, ਬਹੁਤ ਤਕੜੀ। ਇਹ ਕਹਿੰਦੇ ਸਾਨੂੰ ਤਾਂ ਕਾਲੀਆਂ ਲੈਂਦੇ ਨੇ, ਕਹਿੰਦੇ ਇੱਕ ਸਾਨੂੰ ਇਹ ਵੀ ਦੇ ਦੇ ਆ ਵਧੀਆ ਬੱਕਰੀ ਦੀ। ਇਹ ਅਸੀਂ ਨੇ ਇਹਨਾਂ ਨੂੰ ਦਿੱਤੀ ਹੈ ਪੰਦਰਾਂ ਹਜ਼ਾਰ ਦੀ ਬਈ, ਝੂਠ ਤੋਂ ਨਹੀਂ ਹੈ।
हाँ बस।
ਇਹ ਪੰਦਰਾਂ ਦੀ ਦਿੱਤੀ ਹੈ ਬਈ, ਮੈਂ ਆਪਦੀ ਬੱਕਰੀ ਦੀ ਦਿੱਤੀ ਹੈ। ਹੋਰ ਕੋਈ ਆਪਣੀ ਰਹਿ ਗਈ? ਬਸ ਬਈ ਉਹ ਤਾਂ ਹੋਰ ਅਸੀਂ ਇੱਥੇ ਹੀ ਖਰੀਦੀਆਂ ਨੇ ਦੋ ਪੱਠਾਂ ਉਹ, ਤੇ ਆਹ ਮੇਮਣੀ ਵੀ ਉਰੇ ਖਰੀਦੀ ਹੈ, ਤੇ ਇੱਕ ਬੱਕਰੀ ਆਹ ਉਰੇ ਖਰੀਦੀ ਹੈ ਬਾਈ। ਇਹ ਇੱਥੋਂ ਲਈਆਂ ਨੇ ਮੰਡੀ ਚੋਂ।
ਪੂਰੀ ਗੱਡੀ ਕਰਤੀ ਇਹਨਾਂ ਨੂੰ।
ਹਾਂ, ਪੂਰੀ ਇਹਨਾਂ ਨੂੰ ਵੀਹ ਪੱਚੀ ਨਗ ਬਣਾ ਤੇ ਰਾ- ਅ, ਸ਼ਾਮ ਨੂੰ ਲਦਾ ਕੇ ਗੱਡੀ ਭਰਾ ਕੇ ਜਾਵਾਂਗੇ ਅਸੀਂ। ਆਪਣਾ ਤਾਂ ਦੇਖੋ ਜੀ ਇਹਨਾਂ ਨਾਲ ਆਹ ਕਮਿਸ਼ਨ ਕਰਿਆ ਹੈ, ਠੀਕ ਹੈ ਗੱਲ। ਜਿਹੜੀਆਂ ਅਸੀਂ ਦਿੱਤੀਆਂ ਨੇ ਉਹਨਾਂ ਦਾ ਤਾਂ ਕੋਈ ਲੈਂਦੇ ਨਹੀਂ, ਜਿਹੜੀਆਂ ਦਵਾਈਆਂ ਨੇ ਉਹਨਾਂ ਦਾ ਕਮਿਸ਼ਨ ਲਵਾਂਗੇ, ਠੀਕ ਹੈ ਨਾ?
ਉਹਦਾ ਚੱਲ ਹੱਕ ਬਣਦਾ।
ਹਾਂ, ਉਹ ਤਾਂ ਲਵਾਂਗੇ ਅਸੀਂ।
ਤੇ ਮੈਂ ਕਹਿੰਦਾ ਸੀ ਮੈਂ ਵੀ ਜਿਵੇਂ ਅੱਜ ਆਏ ਸੀ ਮੰਡੀ 'ਚ ਦੋ ਜਣੇ, ਉਹ ਪੁੱਛਦੇ ਸੀਗੇ, ਕਹਿੰਦੇ ਵੀ ਮੈਨੂੰ ਘਰੋਂ ਬੱਕਰੀਆਂ ਦੇ ਦੇ ਰਾਜੂ, ਤੂੰ ਦਿੱਤੀਆਂ ਨਹੀਂ, ਉਹਦਾ ਕੀ ਚੱਕਰ ਆ?
ਹਾਂ, ਉਹ ਤਾਂ ਹੁਣ ਭਾਈ ਮੈਨੂੰ ਮੁੰਡੇ ਨੂੰ ਪੁੱਛਣਾ ਪਊ। ਇਹ ਤਾਂ ਪੰਦਰਾਂ ਸੋਲਾਂ ਧੱਕੇ ਨਾਲ ਮੈਂ ਦੇ ਦਿੱਤੀਆਂ। ਮਹਾ ਘਰ ਆਏ ਫਕੀਰ ਨੂੰ ਖਾਲੀ ਨਾ ਮੋੜ, ਚੰਗੇ ਪੈਸਿਆਂ ਦੀਆਂ ਵਿਕਦੀਆਂ ਨੇ, ਵੱਟ ਲੈ ਰੁਪਈਏ, ਝੋਲਾ ਭਰ ਲੈ। ਭੈਣ ਦਾ ਸਾਹ ਭਰੀਆਂ ਖੱਲਾਂ ਨੇ, ਪਤਾ ਹੈ ਜਾਂਦੀਆਂ ਜਾਂਦੀਆਂ ਮਿੰਟ ਚ ਢੇਰੀ ਹੋ ਜਾਂਦੀਆਂ ਸੜਕ ਤੇ। ਮਾੜੇ ਜਿਹੇ ਲਿਫਾਫੇ ਤੋਂ ਡਰ ਗਈਆਂ ਟਰੱਕ ਥੱਲੇ। ਕਿਉਂ ਜੀ, ਕੁੱਤਾ ਬਿੱਲਾ ਲਿਕੜਿਆ ਵੇ ਸਾਈਡ ਤੋਂ ਟਰੱਕ ਥੱਲੇ। ਇਹਨਾਂ ਦਾ ਕੀ ਹੈ, ਇਹ ਤਾਂ ਹੱਥ ਨੂੰ ਜਾਂ ਰੱਜ ਕੇ ਆਉਂਦੀਆਂ ਨੇ, ਬਿੰਦ ਕੇ ਚੰਗੀਆਂ ਲੱਗਦੀਆਂ ਨੇ। ਬੱਕਰੀ ਕੱਕੜੀ ਗਊ ਜੰਜਾਲ, ਦੁੱਧ ਪੀਣਾ ਜੇ ਮੈਂ ਦਾ ਬੱਚਾ ਪਾਲ।
ਤੁਹਾਡੇ ਕੋਲ ਘਰੇ ਕਿਹੜੇ ਕਿਹੜੇ ਨਸਲ ਦੇ ਬੱਕਰੀ ਨੇ ਜੀ?
ਸਾਡੇ ਲਵੇ ਲੋਈਆਂ ਵੀ ਨੇ ਲਾਲ ਲਾਲ, ਡੱਬੀਆਂ ਵੀ ਨਾ, ਮੁੰਡੇ ਨੂੰ ਪਤਾ ਹੈ ਰਹਿੰਦਾ ਬੱਕਰੀਆਂ 'ਚ, ਤੇ ਕਾਲੀਆਂ ਵੱਧ ਨੇ, ਭੂਰੀਆਂ ਵੀ ਨੇ। ਸਾਡੇ ਲਵੇ ਚਾਰ ਬੋਕ ਨੇ ਘਰੇ। ਬੱਕਰੀਆਂ ਵੱਡੀਆਂ ਕਹਿੰਦੇ ਪੈਂਹਠ ਨੇ, ਪਚਵੰਜਾ, ਪੰਜ ਪੱਠਾ ਹੈ ਨਾ। ਹਾਂ ਜੀ, ਚਾਰ ਬੋਕ, ਪਚਵੰਜਾ ਬੜੀਆਂ ਬੱਕਰੀਆਂ ਤੇ ਪੰਜ ਪੱਠਾਂ ਹੈ ਨਾ, ਜਿਹੜੀਆਂ ਘਰੇ ਰਹਿੰਦੀਆਂ ਨੇ ਡੱਬੀਆਂ ਆਹ ਡੱਬੀਆਂ ਦੇ ਨਾਲ ਦੀ।
ਲੇਲੇ ਲੇਲੇ ਕਿੰਨੇ ਨੇ ਤੁਹਾਡੇ ਕੋਲ ਜੀ?
ਨੇੜੇ ਇਸ ਟਾਈਮ ਭੇਡਾਂ ਨਾਲ ਕਹਿ ਜਾਂਦੇ ਨੇ
ਸੱਤੀ।
ਸੱਤ ਸੱਤ ਭੇਡਾਂ ਨਾਲ ਜਾਂਦੇ ਨੇ ਤੇ ਪੰਜ ਘਰੇ ਨੇ ਹਨਾ।
ਬਾਕੀ ਤਿਆਰ ਨੇ ਸੂਣ ਤੇ।
ਬਾਕੀ ਸੂਣ ਵਾਲੀ ਨੇ।
ਹਾਂ, ਪੰਜ ਸੱਤ ਦਿਨਾਂ ਚ ਹੋਣੀਆਂ ਬੱਤੀ ਭੇਡਾਂ ਵੱਡੀਆਂ।
ਲੇਲਿਆਂ ਦੀ ਕਿਹੜੀ ਕਿਹੜੀ ਮਤਲਬ ਨਸਲ ਹੁੰਦੀ ਹੈਗੀ, ਨਹੀਂ ਕੀ ਪਛਾਣ ਹੁੰਦੀ ਹੈ ਜੇ ਵਧੀਆ ਕੁਆਲਿਟੀ ਲੇਲਾ ਲੈਣਾ ਹੋਵੇ ਕਿਸੇ ਨੇ?
ਕੁਆਲਿਟੀ ਤਾਂ ਭਾਈ ਆਪਦੀ ਥਾਂ ਤਾਂ ਮੁੰਜਲ ਵੀ ਵਧੀਆ ਹੈ।
ਠੀਕ ਹੈ ਜੀ।
ਪਹਿਲਾਂ ਦੇਸੀ ਮੁੰਜਲ ਚੱਲੀ ਸੀ ਪੰਜਾਬ 'ਚ, ਹੁਣ ਨਵੀਆਂ ਨਵੀਆਂ ਗੁੱਡੀਆਂ, ਨਵੇਂ ਨਵੇਂ ਪਟੋਲੇ, ਹੁਣ ਕਜਲੀ ਭੇਡ ਵੀ ਬਹੁਤ ਚੱਲਦੀ ਹੈ ਤੇ ਹੁਣ ਆ ਗਈਆਂ ਯੂਪੀ ਕਨੀ ਉਹ ਜਮਨਾਪਰੀ, ਸਾਡੇ ਲਈ ਵੀ ਹੈਗੀਆਂ ਪੰਦਰਾਂ ਕ ਜਮਨਾਪਰੀ।
ਜਾਮਣਾ ਪਰੀ ਮੈਂ ਸੁਣਿਆ, ਇਹਦਾ ਮਤਲਬ ਜਾਮਣਾ ਪਰੀ ਦੀ ਕੀ ਪਛਾਣ ਆ ਬੰਦੇ ਦੀ ਜੇ ਉਹ ਕਰਨਾ ਕੋਈ?
ਚਿੱਟੇ ਮੂੰਹ ਦੀਆਂ, ਲਫੜੇ ਪੂਰੇ ਕੰਨ ਤੇ ਲੰਬੇ ਪੂੰਝੜ, ਉੱਨ ਜਮਨਾਪਰੀ ਤੇ ਘੱਟ ਹੋਊਗੀ।
ਜਾਮਣਾ ਪਰੀ ਦੀ ਮਤਲਬ ਜਾਮਣਾ ਪਰੀ ਬੰਦਾ ਬੱਕਰੀ ਦਾ ਆਪਦਾ ਲੈਂਦਾ ਦੁੱਧ ਵਾਸਤੇ, ਜਾਮਣਾ ਬਦਲੇ ਭੇਡਾਂ ਕਾਹਦੇ ਵਾਸਤੇ ਲੈਂਦਾ ਬੰਦਾ?
ਹਾਂ, ਜਮਨਾਪਰੀ ਦਾ ਲੇਲਾ ਲੰਬਾ ਹੁੰਦਾ ਹੈ, ਤਿਆਰ ਛੇਤੀ ਹੁੰਦਾ ਹੈ, ਵਿਕਦਾ ਮਹਿੰਗਾ ਹੈ, ਸੁਨੱਖਾ ਬੱਚਾ ਹੁੰਦਾ ਜਮਨਾਪਰੀ ਦਾ।
ਇੱਕ ਦਿਨ ਰਾਜੂ ਤੂੰ ਗੱਲਾਂ ਕਰੀ ਜਾਂਦਾ ਸੀ ਵੀ ਇੰਨੀਆਂ ਭੇਡਾਂ ਹੁਣ ਦਸ ਕਿੱਲੇ ਬਰਾਬਰ ਆ, ਉਹ ਕੀ ਸਿਸਟਮ ਸੀ?
ਉਹ ਤਾਂ ਮੈਂ ਕਹਿੰਦਾ ਸੀ ਮਹਾ ਜੇ ਕਿਸੇ ਲਵੇ ਸੱਠ ਭੇਡਾਂ ਹੋਣ,
ਹਾਂਜੀ,
ਦਸ ਕਿੱਲਿਆਂ ਦਾ ਨੱਕ ਮੋੜ ਦੇਣਗੀਆਂ।
ਦਸ ਸੱਠ ਭੇਡਾਂ ਜੀ।
ਸੱਠ ਭੇਡਾਂ ਇੱਕ ਹਲ ਦਾ ਨੱਕ ਮੋੜ ਦੇਣਗੀਆਂ, ਦੋ ਬੰਦੇ ਚਾਰਨ ਵਾਲੇ ਹੋਣ, ਸਹੀ ਸਲਾਮਤ ਸੂੰਦੀਆਂ ਰਹਿਣ, ਦਸ ਲੱਖ ਦੇ ਲੇਲੇ ਸਾਲ ਚ ਤਿਆਰ ਕਰ ਦੇਣਗੀਆਂ।
ਠੀਕ ਹੈ ਜੀ।
ਜੇ ਦੋ ਦੋ ਦੇ ਤੇ ਹੋ ਗਏ ਆਪੀ।
ਇਹ ਭੇਡ
ਕਿਉਂ ਜੀ?
ਹੈ ਜੀ, ਮਤਲਬ ਜਿਹੜੇ ਭੇਡਾਂ ਹੁੰਦੇ ਨੇ ਇਹਨੂੰ ਗੰਦ ਖਵਾਉਣਾ ਕਿਉਂ ਜ਼ਰੂਰੀ ਹੁੰਦਾ? ਕੋਈ ਹੋਰ ਚੀਜ਼ਾਂ ਕੁਝ ਖਾਦਾ ਵੀ ਨਹੀਂ ਮਤਲਬ ਜੀ?
ਹੁਣ ਭੇਡਾਂ ਗੰਦ ਘੱਟ ਖਾਂਦੀਆਂ, ਜਿਹੜੀਆਂ ਕਜਲੀਆਂ ਨੇ ਤੇ ਜਮਨਾਪਰੀ ਨੇ, ਇਹਨਾਂ ਨੂੰ ਖੁਰਾਕ ਪੂਰੀ ਪਾਈ ਜਾ, ਇਹ ਗੰਦ ਕਨੀ ਝਾਕਦੀਆਂ ਵੀ ਨਹੀਂ। ਹੁਣ ਗੰਦ ਕਿੱਥੇ ਐ, ਲੈਟਰਿੰਗਾਂ ਕਿੱਥੇ ਨੇ, ਕਿੱਥੇ ਨੇ ਰੂੜੀਆਂ ਗਹਾਰੇ, ਮੈਨੂੰ ਐ ਦੱਸ।
ਸਾਡੇ ਲਵੇ ਹੁਣ ਗਾਂਧੀ ਹੈ ਨਹੀਂ।
ਨਾ ਉਹ ਕਿ ਸੁਣਿਆ ਵੀ ਗੰਦ ਜ਼ਿਆਦਾ ਖਾਂਦੇ ਨੇ ਜੀ।
ਹੁਣ ਜਿਹੇ ਜੀ ਮੌਸਮ ਹੈ ਉਹੋ ਜਿਹੇ ਪਸ਼ੂ ਹੋ ਗਏ। ਹੁਣ ਤਾਂ ਜਿਹੋ ਜਿਹਾ ਟਾਈਮ ਉਹੋ ਜਿਹੇ ਪਸ਼ੂ ਹੋ ਗਏ ਬਾਈ। ਪਹਿਲਾਂ ਦੇਸੀ ਭੇਡਾਂ ਗੰਦ ਖਾਂਦੀਆਂ ਤੀਆਂ।
ਜਿਹੜੇ ਭੇਡਾਂ ਦੀ ਉੱਨ ਹੁੰਦੀ ਹੈ, ਕਿੰਨੇ ਟਾਈਮ ਬਾਅਦ ਕਟਾਉਣੀ ਪੈਂਦੀ ਹੈ ਜੀ?
ਇਹ ਛੇਵੇਂ ਮਹੀਨੇ।
ਛੇਵੇਂ ਮਹੀਨੇ ਕਟ- ਗਰਮੀ 'ਚ ਕਟਾਉਣੀ ਪੈਂਦੀ ਹੈ ਜੀ।
ਹੁਣ ਅਸੀਂ ਮੁੰਨਾਂਗੇ ਭੇਡਾਂ ਵੀਹ ਪੱਚੀ ਦਿਨਾਂ ਨੂੰ।
ਉੱਨ ਦਾ ਤਾਂ ਕਹਿੰਦੇ ਰਾਜੂ ਹੁਣ ਕੋਈ ਫਾਇਦੇ ਨਹੀਂ ਹੈ ਨਾ ਪੈਸੇ ਪੂਸੇ ਕਮਾਉਣ।
ਉੱਨ ਤਾਂ ਅਸੀਂ ਤਾਂ ਹੀ ਸੱਟ ਸੁੱਟ ਦਿੰਦੇ ਆ ਚੱਕ ਕੇ,
ਉੱਨ
ਉੱਥੇ ਵਿਕਦੀ ਆ ਸਾਫ਼ ਉੱਨ ਵੀ ਵਧੀਆ, ਉੱਥੇ ਵਿਕਦੀ ਆ।
ਕਹਿੰਦੇ ਵੀ ਉੱਨ ਵੀ ਵਿਕਦੀ ਰਹਿੰਦੀ ਇਦਾਂ ਦੀ।
ਹਾਂ, ਉਰੇ ਨਹੀਂ ਵਿਕਦੀ।
ਇਹਨਾਂ ਦੀ ਕਿਹੜੀ ਕਿਹੜੀ ਚਮੜੀ ਹੁੰਦੀ ਹੈ ਭੇਡਾਂ ਦੀ?
ਭੇਡ ਦੀ ਚਮੜੀ,
ਹਾਂ, ਵੀ ਲਾਲ ਕਹਿੰਦੇ ਨੇ ਬੱਕਰੀਆਂ ਲਾਲ ਚਮੜੀ ਆ ਗਈ ਹਲੜੀ।
ਭੇਡ ਦੀ ਗੁਲਾਬੀ ਚਮੜੀ ਹੁੰਦੀ ਹੈ ਜਮਨਾਪਰੀ ਦੀ, ਕਾਲੀ ਚਮੜੀ ਹੁੰਦੀ ਹੈ ਦੂਈ ਇਹਦੀ ਕਜਲੀ ਦੀ, ਤੇ ਪੀਲੀ ਚਮੜੀ ਹੁੰਦੀ ਹੈ ਮੁੰਜਲ ਪਿਓਰ ਦੀ।
ਠੀਕ ਹੈ ਜੀ। ਇਹਨਾਂ ਦਾ ਹਾਈ- ਅੱਜ ਤੋਂ ਹੱਦ ਸਭ ਤੋਂ ਵੱਧ ਕੱਦ ਕੱਦ ਕਿਹੜੀ ਭੇਡ ਦਾ ਹੋਇਆ ਅੱਜ ਤੱਕ ਤੁਹਾਨੂੰ ਦੇਖਿਆ ਹੋਵੇ ਭੇਡ ਦਾ ਜੀ?
ਹੁਣ ਤਾਂ ਜਮਨਾਪਰੀ ਮੂਹਰੇ ਚੱਲ ਰਹੀਆਂ ਨੇ।
ਅੱਛਾ, ਉਹਦਾ ਕੱਦ ਹਾਈਟ ਲੰਬਾ।
ਪੂਰਾ ਹੈ ਪੂਰਾ
ਠੀਕ ਹੈ, ਬੱਕਰੇ ਦੇ ਬਰੋਬਰ ਹੀ ਹੁੰਦਾ ਇਹਨਾਂ ਦਾ ਕੱਦ ਇੱਕ ਘੱਟ?
ਪੂਰਾ। ਆਪਣੇ ਆ ਦੋ ਦੰਦ ਬੱਚਾ ਡਾਕਟਰ ਸਾਹਿਬ ਦੇ ਅੰਦਰ ਖੜਾ ਹੈ, ਜਾ ਕੇ ਦਰਸ਼ਨ ਪਾਓ ਜਮਨਾਪਰੀ ਦਾ।
ਠੀਕ ਹੈ।
ਡਾਕਟਰ ਸਾਹਿਬ ਨੂੰ ਮੈਂ ਕਹਿੰਦੀ ਮੈਂ ਜੀ ਵੇਚਣਾ ਹੈ? ਕਹਿੰਦਾ ਨਾ ਰਾਜੂ ਵੇਚਣਾ ਨਹੀਂ।
ਚਲ ਆ ਜਾ ਰਾਜੂ ਫਿਰ। ਆ ਜਾਓ ਰਾਜੂ ਫਿਰ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੈ।